ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਆਪ ਸਾਰਿਆਂ ਦਾ ਦਾਸ ਦੇ YouTube channel A S Music Academy ਤੇ ਇੱਕ ਹੋਰ ਸੰਗੀਤਮਈ ਰਾਗਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ Raag Malkauns ਦੇ ਅੰਦਰ ਤਾਲ ਤੀਨ ਤਾਲ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਦੇ ਨਾਲ ਸੰਬੰਧਿਤ ਸਤਿਗੁਰਾਂ ਦੇ ਗੁਰਪੁਰਬ ਨੂੰ ਸਮਰਪਿਤ ਭੈਣਾਂ ਤੇ ਬੱਚਿਆਂ ਦੀ ਪਿੱਚ ਤੋਂ ਭਇਆ ਆਨੰਦ ਜਗਤ ਵਿੱਚ ਕਲ ਤਾਰਨ Guru Nanak Aaya, ਜੋ ਕਿ ਵੀਰਾਂ ਦੀ ਪਿੱਚ ਤੋਂ ਆਪਾਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ, ਜਿਹਨੂੰ ਆਪ ਸਾਰਿਆਂ ਨੇ ਬਹੁਤ ਪਿਆਰ ਬਖਸ਼ਿਆ ਅਤੇ ਕਈ ਭੈਣਾਂ ਦਾ ਕਹਿਣਾ ਸੀ ਕਿ ਫੀਮੇਲ ਸਕੇਲ ਤੋਂ ਵੀ ਇਹਨੂੰ ਆਪ ਜੀ ਅਪਲੋਡ ਕਰੋ। ਸੋ ਆਪਾਂ ਆਪ ਜੀ ਦੇ ਕਹਿਣ ਤੇ ਫੀਮੇਲ ਸਕੇਲ ਤੇ ਬੱਚਿਆਂ ਦੀ ਪਿੱਚ ਤੋਂ ਆਪਾਂ ਇਹ ਬੰਦਿਸ਼ ਗਾਇਨ ਕਰਾਂਗੇ ਜੀ ਸ਼ਾਰਪ ਤੋਂ, ਪਹਿਲਾਂ ਤਾਲਬੱਧ ਕਰਕੇ, ਫਿਰ ਇਹਦੇ ਸਥਾਈ ਅੰਤਰ ਨੂੰ ਬਿਨਾਂ ਬਿਨਾਂ ਤਾਲ ਤੋਂ ਹੌਲੀ ਹੌਲੀ ਇੱਕ ਉਂਗਲ ਦੇ ਨਾਲ ਇਹਦੀ ਸੁਰਾਲੀ ਨੂੰ ਵੀ ਸਮਝਾਂਗੇ ਤੇ ਇਹਨੂੰ ਆਪਾਂ ਗਾਇਨ ਵੀ ਕਰਾਂਗੇ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਧਿਆਨ ਨਾਲ ਵੇਖਣਾ ਜੀ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ, Bell 🔔 icon ਨੂੰ ਪ੍ਰੈਸ ਕਰ ਦੇਣ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ ਜੀ। ਸੋ ਆਓ ਜੀ ਵੀਡੀਓ ਨੂੰ ਸ਼ੁਰੂ ਕਰੀਏ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਗੜ ਬਗਦਾਦ ਨਿਵਾਏ, ਕੈ ਗੜ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ, ਮੱਕਾ ਮਦੀਨਾ ਸਭੇ ਨਿਵਾਇਆ, ਸਿੱਧ ਚੌਰਾਸੀ ਮੰਡਲੇ, ਸਿੱਧ ਚੌਰਾਸੀ ਮੰਡਲੇ, ਸਿੱਧ ਚੌਰਾਸੀ ਮੰਡਲੇ, ਕਟ ਦਰਸ਼ਨ ਪਾਖੰਡ ਜਿਣਾਇਆ, ਖਟ ਦਰਸ਼ਨ ਪਾਖੰਡ ਜਿਣਾਇਆ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ, ਕਲ ਤਾਰਨ ਗੁਰ, ਕਲ ਤਾਰਨ ਗੁਰ ਨਾਨਕ ਆਇਆ। ਸੋ ਇਹ ਆਪਾਂ ਤਾਲਬੱਧ ਕਰਕੇ ਭੈਣਾਂ ਤੇ ਬੱਚਿਆਂ ਦੀ ਪਿੱਚ ਤੋਂ ਕਲ ਤਾਰਨ ਗੁਰੂ ਨਾਨਕ ਆਇਆ ਪਾਵਨ ਸ਼ਬਦ ਗਾਇਨ ਕੀਤਾ ਜੀ। ਸੋ ਆਓ ਜੀ ਹੁਣ ਬਿਨਾਂ ਤਾਲ ਤੋਂ ਹੌਲੀ ਹੌਲੀ ਇਹਦੀ ਸੁਰਾਵਲੀ ਨੂੰ ਸਮਝੀਏ ਅਤੇ ਇੱਕ ਉਂਗਲ ਦੇ ਨਾਲ ਵੀ ਆਪਾਂ ਇਹਨੂੰ ਸਮਝਣ ਦਾ ਯਤਨ ਕਰਾਂਗੇ। ਉਹ ਤਾਂ ਕਰਕੇ ਤਾਂ ਜੋ ਕੱਲਾ ਕੱਲਾ ਸੁਰ ਜਿਹੜਾ ਕੀਜ਼ ਜਿਹੜੀ ਹੈ ਉਹ ਆਪ ਜੀ ਦੇ ਸਮਝ ਦੇ ਵਿੱਚ ਆ ਜਾਵੇ ਜੀ। ਕਲ ਤਾਰਨ ਗੁਰ ਨਾਨਕ ਆਇਆ, ਮਾ ਗਾ ਸਾ ਨੀ ਸਾ ਧ ਨੀ ਸਾ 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 ਮਾ ਗਾ ਮਾ ਗਾ ਸਾ, ਕਲ ਤਾਰਨ ਗੁਰ ਨਾਨਕ ਆਇਆ, ਮਾ ਗਾ ਸਾ ਨੀ ਸਾ ਧ ਨੀ ਸਾ ਮਾ ਗਾ ਮਾ ਗਾ ਮਾ ਗਾ ਸਾ। ਸਲੋ ਵਿੱਚ ਦੇਖ ਲਓ ਇੱਕ ਉਂਗਲ ਦੇ ਨਾਲ। ਕਲ ਤਾਰਨ ਗੁਰ ਨਾਨਕ ਆਇਆ। ਦੋ ਪੈਟਰਨ ਨੇ ਸਥਾਈ ਦੇ ਵਿੱਚ ਇਹ ਵਾਲੇ। ਮਾ ਗਾ ਸਾ ਨੀ ਸਾ ਧ ਨੀ ਸਾ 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 ਮਾ ਗਾ ਮਾ ਗਾ ਸਾ। ਦੂਸਰਾ ਪੈਟਰਨ। ਕਲ ਤਾਰਨ ਗੁਰ ਨਾਨਕ ਆਇਆ। ਮਾ ਗਾ ਸਾ ਨੀ ਸਾ ਧਾ ਨੀ ਸਾ ਸਾ, ਮਾ ਗਾ ਸਾ ਨੀ ਸਾ ਧਾ ਨੀ ਸਾ, ਮਾ ਗਾ ਮਾ ਗਾ ਮਾ ਗਾ ਸਾ। ਫਿਰ ਸਥਾਈ ਦਾ ਜਿਹੜਾ ਨੈਕਸਟ ਪੈਟਰਨ, ਦੂਸਰੀ ਤੁਕ, ਇਹਦੀ ਅੱਧਾ ਪਾਰਟ ਜਿਹੜਾ ਨਾ, ਸੈਕਿੰਡ ਪਾਰਟ ਇਸ ਤੁਕ ਦਾ, ਜਿੱਥੋਂ ਸਟਾਰਟ ਹੁੰਦੀ ਹੈ ਤੁਕ, ਉਹ ਵੇਖ ਲਓ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਗਾ ਗਾ ਮਾ ਗਾ ਗਾ ਮਾ ਧਾ ਧਾ ਨੀ ਦਾ ਸਾ ਸਾ ਧਾ ਨੀ ਧਾ ਮਾ, ਗਾ ਗਾ ਮਾ ਧਾ ਧਾ ਨੀ ਦਾ ਸਾ ਸਾ ਧਾ ਨੀ ਧਾ ਦਾ ਮਾ ਮਾ ਮ ਮਾ ਗਾ ਸਾ ਨੀ ਸਾ ਧਾ ਨੀ ਸਾ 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 ਮਾ ਗਾ ਮਾ ਗਾ ਸਾ। ਭਇਆ ਆਨੰਦ ਜਗਤ ਵਿੱਚ, Kal Taran Guru Nanak Aaya. ਇਹ ਸਥਾਈ ਹੋ ਗਏ ਜੀ। ਹੁਣ ਇਹਦਾ ਅੰਤਰਾ ਵੇਖ ਲਓ। ਗੜ ਬਗਦਾਦ ਨਿਵਾਏ ਕੈ, ਗਾ ਗਾ ਮਾ ਧਾ ਧਾ ਨੀ ਦਾ ਸਾ ਸਾ ਗਾ ਨੀ ਸਾ, ਗਾ ਗਾ ਮਾ ਧਾ ਧਾ ਨੀ ਦਾ ਸਾ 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 ਗਾ ਨੀ ਸਾ ਸਾ, ਗਾ ਗਾ ਮਾ ਧਾ ਧਾ ਨੀ ਦਾ ਸਾ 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 ਗਾ ਨੀ ਸਾ। ਮੱਕਾ ਮਦੀਨਾ ਸਭੇ ਨਿਵਾਇਆ, ਨੀ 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 ਦਾ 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 ਨੀ ਦਾ ਦਾ ਮਾ ਮਾ, ਨੀ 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 ਦਾ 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 ਨੀ ਦਾ ਦਾ ਮਾ ਮਾ। ਸੋ ਇਹ ਅੰਤਰੇ ਦੀ ਨੋਟੇਸ਼ਨ ਹੋ ਗਈ, ਸੁਰਾਵਲੀ ਹੋ ਗਈ ਜੀ, ਵੇਖ ਲਿਓ। ਇਹ ਤੋਂ ਬਾਅਦ ਫਿਰ ਆਪਾਂ ਉਹੀ ਭਇਆ ਆਨੰਦ ਜਗਤ ਵਿੱਚ, Kal Taran Guru Nanak Aaya. ਮਾ ਗਾ ਸਾ ਨੀ ਸਾ ਧਾ ਨੀ ਸਾ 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 ਮਾ ਗਾ ਮਾ ਗਾ ਸਾ, Kal Taran Guru Nanak ਆਇਆ। ਮਾ ਗਾ ਸਾ ਨੀ ਸਾ ਧਾ ਨੀ ਸਾ ਮਾ ਗਾ ਮਾ ਗਾ ਮਾ ਗਾ ਸਾ। ਫਿਰ ਜਦੋਂ ਫਿਨਿਸ਼ ਕਰਨੇ ਸਾਰੇ ਅੰਤਰੇ ਗਾ ਕੇ, ਉਸ ਤੋਂ ਬਾਅਦ ਤਿਹਾਈ ਲਾਉਣੀ ਆਪਾਂ।
ਕਾਲੇ ਤਾਰਨ ਗੋਰੇ, ਕਾਲੇ ਤਾਰਨ ਗੋਰੇ, ਕਾਲੇ ਤਾਰਨ ਗੋਰੇ ਨਾਨਕ
ਆਇਆ। ਇਹਦੇ ਕੀਜ਼ ਦੇਖ ਲਓ।
ਮਾ ਗਾ ਸਾ ਨੀ ਸਾ ਧਾ ਨੀ, ਮਾ ਗਾ ਸਾ ਨੀ ਸਾ ਧਾ ਨੀ, ਮਾ ਗਾ ਸਾ ਨੀ ਸਾ ਧਾ ਨੀ ਸਾ ਮਾ ਗਾ ਮਾ ਗਾ ਸਾ।
ਸੋ ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ ਹੈ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟਸ ਦੇ ਰਾਹੀਂ ਦੱਸਣਾ ਆਪ ਜੀ ਨੂੰ ਵੀਡੀਓ ਕਿਵੇਂ ਦੀ ਲੱਗੀ ਅਤੇ ਆਉਣ ਵਾਲੀ ਵੀਡੀਓ ਆਪ ਜੀ ਨੂੰ ਕਿਵੇਂ ਦੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ ਅਤੇ ਸਾਡੇ YouTube channel ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਨਾਲ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ ਅਤੇ ਬੱਚਿਆਂ ਨੂੰ ਵੀ ਜੋੜੀਏ, ਰਲ ਮਿਲ ਕੇ ਇਸ ਮਕਸਦ ਨੂੰ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।